Trump Afghanistan ਵਾਲੇ ਮਸਲੇ ਤੋਂ ਬਾਅਦ ਹੁਣ ਜ਼ਿਆਦਾ ਸਖਤ ਹੋ ਗਿਆ। ਅਸਰ ਸਾਰੇ ਇਮੀਗ੍ਰੈਂਟਸ ਤੇ ਪੈਣਾ ਹੈ। ਅਮਰੀਕਾ ਤੋਂ Trump ਦਾ ਹੁਣ ਵੱਡਾ ਬਿਆਨ ਸਾਹਮਣੇ ਆਇਆ। ਪ੍ਰੈਜ਼ੀਡੈਂਟ ਡੋਨਲਡ Trump ਨੇ ਆਖਿਆ ਕਿ Third World countries ਤੋਂ ਮਾਈਗ੍ਰੇਸ਼ਨ ਪਰਮਾਨੈਂਟਲੀ Pause ਕੀਤੀ ਜਾਵੇਗੀ। ਜੀ ਹਾਂ, Trump ਦਾ ਆਖਣਾ ਕਿ ਯੂਐਸ ਸਿਸਟਮ ਨੂੰ ਰਿਕਵਰ ਕਰਨ ਦੇ ਲਈ ਡਿਵੈਲਪਿੰਗ ਕੰਟਰੀਜ਼ ਤੋਂ ਆਉਣ ਵਾਲੀ Immigration ਨੂੰ ਪੂਰੀ ਤਰ੍ਹਾਂ ਰੋਕ ਦਿੱਤਾ ਜਾਏਗਾ। ਇੱਥੇ ਹੀ ਨਹੀਂ, ਉਸਨੇ ਆਖਿਆ ਕਿ ਨਾਨ ਸਿਟੀਜ਼ਨ ਨਾਨ ਸਿਟੀਜ਼ਨ ਦੇ ਲਈ ਫੈਡਰਲ ਬੈਨੀਫਿਟ ਖਤਮ ਕੀਤੇ ਜਾਣਗੇ ਤੇ ਜੋ ਵੀ ਮਾਈਗ੍ਰੈਂਟਸ ਡੋਮੈਸਟਿਕ ਟ੍ਰਾਂਕੁਇਲਿਟੀ ਨੂੰ ਖਤਰਾ ਬਣਦੇ ਨੇ, ਉਹਨਾਂ ਦੀ ਸਿਟੀਜ਼ਨਸ਼ਿਪ ਹੈ ਉਹ ਕੈਂਸਲ ਕੀਤੀ ਜਾ ਸਕਦੀ ਹੈ ਤੇ ਜੋ ਵੀ ਪਬਲਿਕ ਚਾਰਜ ਜਾਂ ਸਿਕਿਉਰਿਟੀ ਰਿਸਕ ਜਾਂ ਫਿਰ ਵੈਸਟਰਨ ਸਿਵਲਾਈਜੇਸ਼ਨ ਦੇ ਨਾਲ ਇਨਕੰਪੈਟੀਬਲ ਹੁੰਦੇ ਆ, ਉਹਨਾਂ ਨੂੰ ਕਹਿੰਦੇ ਆ ਡਿਪੋਰਟ ਕੀਤਾ ਜਾਏਗਾ। ਇਹ ਸਾਰੇ ਬਿਆਨ ਉਸ ਵਾਰ ਦਿੱਤੇ ਗਏ ਆ ਜਦ ਇੱਕ ਅਫਗਾਨਿਸਤਾਨ ਨੈਸ਼ਨਲ ਉੱਤੇ ਡਾਊਟ ਹੈ, ਸ਼ੱਕ ਹੈ ਕਿ ਉਸਨੇ ਵਾਈਟ ਹਾਊਸ ਦੇ ਨੇੜੇ ਨੈਸ਼ਨਲ ਗਾਰਡ ਦੇ ਮੈਂਬਰਸ ਤੇ ਹਮਲਾ ਕੀਤਾ। ਅਮਰੀਕਾ ਦੇ ਵਿੱਚ Immigration ਤੇ ਇਹ ਸਭ ਤੋਂ ਸਖਤ ਸਟੈਂਡ, ਸਭ ਤੋਂ ਵੱਡਾ ਐਲਾਨ ਮੰਨਿਆ ਜਾ ਰਿਹਾ ਹੈ। ਯਾਨੀ ਕਿ ਗਲਤੀ ਜੇਕਰ ਇੱਕ ਇਮੀਗ੍ਰੈਂਟ ਕਰ ਰਿਹਾ ਹੈ ਤਾਂ ਖਮਿਆਜ਼ਾ ਉਸ ਦੀ ਸਾਰੀ ਕਮਿਊਨਿਟੀ ਦੇ ਸਿਰ ਤੇ ਮੜ੍ਹ ਦਿੱਤਾ ਜਾਂਦਾ ਹੈ। ਟਰੱਕਿੰਗ ਹੋਵੇ ਜਾਂ ਫਿਰ ਕੋਈ ਵੀ ਹੋਰ ਸੈਕਟਰ ਹੋਵੇ, ਬਸ ਇੰਤਜ਼ਾਰ ਕੀਤਾ ਜਾ ਰਿਹਾ ਤੁਹਾਡੀ ਇੱਕ ਗਲਤੀ ਦਾ। ਟਰੱਕਿੰਗ ਦੀਆਂ ਦੋ ਘਟਨਾਵਾਂ ਹੁੰਦੀਆਂ ਨੇ ਤੇ ਬਲੇਮ ਤੁਸੀਂ ਦੇਖ ਹੀ ਲਿਆ, ਸਾਰੀ ਪੰਜਾਬੀ ਕਮਿਊਨਿਟੀ ਦੇ ਸਿਰ ਤੇ ਮੜ੍ਹਿਆ ਗਿਆ। ਇਹ ਸਭ ਸਿਆਸੀ ਹੱਲਾ ਗੁੱਲਾ ਇਮੀਗ੍ਰੈਂਟਸ ਨੂੰ ਟਾਰਗੇਟ ਤੇ ਰੱਖਦਾ ਹੈ। ਕੀ ਨਵੇਂ ਕੀ ਪੁਰਾਣੇ, ਬਾਰੀ ਕਹਿੰਦੇ ਕਿ ਸਭ ਦੀ ਵਾਰ-ਵਾਰ ਗਿਣੀ ਜਾ ਰਹੀ ਹੈ। ਬਸ ਸ਼ਾਂਤ ਰਹੋ, ਸੁਰੱਖਿਅਤ ਰਹੋ, ਆਪ ਵੀ ਬਚੋ ਤੇ ਆਪਣੀ ਕਮਿਊਨਿਟੀ ਨੂੰ ਵੀ ਬਚਾਓ। ਵੈਸੇ ਆਮ ਤੌਰ ਤੇ Trump ਪ੍ਰਸ਼ਾਸਨ ਦੇ ਵੱਲੋਂ ਜੋ ਵੀ ਫੈਸਲੇ ਇਮੀਗ੍ਰੈਂਟਸ ਨਾਲ ਜੋੜ ਕੇ ਲਏ ਜਾਂਦੇ ਹੈ, ਚਰਚਾ ਪੂਰੀ ਦੁਨੀਆ 'ਚ ਹੁੰਦੀ ਹੈ, ਨਿਊਜ਼ ਫਲੈਸ਼ ਹੁੰਦੀ ਹੈ, ਵੱਡੀਆਂ ਵੱਡੀਆਂ ਹੈਡਲਾਈਨ ਜ਼ਰੂਰ ਬਣਦੀਆਂ। ਪਰ ਸਵਾਲ ਹੈ ਕਿ ਕੀ Immigration ਇਸ ਤਰ੍ਹਾਂ ਮੁਕੰਮਲ ਤੌਰ ਤੇ ਬੰਦ ਕੀਤੀ ਜਾ ਸਕਦੀ ਹੈ? ਆਸਾਨ ਹੁੰਦਾ ਕਿ ਹੁਕਮ ਸੁਣਾ ਦਿੱਤਾ, ਪਰ ਕੀ ਇਸ ਨਾਲ Immigration ਰੁਕ ਜਾਂਦੀ ਹੈ? ਹਾਲਾਂਕਿ ਇਸ ਤੋਂ ਪਹਿਲਾਂ ਵੀ Trump ਦੇ ਕਈ ਹੁਕਮ ਸਮਾਂ ਪਾ ਕੇ ਮੱਠੇ ਜ਼ਰੂਰ ਪੈ ਗਏ ਸੀ, ਪਰ ਜੇਕਰ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਮੁੱਖ ਨਿਸ਼ਾਨੇ ਤੇ ਇਸ ਵੇਲੇ ਟਾਰਗੇਟ ਤੇ ਇਮੀਗ੍ਰੈਂਟਸ ਹੁੰਦੇ ਆ। ਇਸ ਦਾ ਅਸਰ ਕੈਨੇਡਾ ਤੇ ਵੀ ਪੈਣਾ, ਇੰਗਲੈਂਡ ਤੇ ਵੀ, ਪੂਰੇ ਯੂਰਪ ਤੇ ਪੈਂਦਾ ਨਜ਼ਰ ਆਉਂਦਾ ਹੈ। ਪਰ Immigration ਹਾਲੇ ਵੀ ਸਹਿਕੇ ਸਹਿਕੇ ਮੁਕਾਮ ਦੇ ਇੰਤਜ਼ਾਰ ਵਿੱਚ ਹੈ। ਹਵਾ ਦੇ ਸੁਖਾਵੇਂ ਬੁੱਲੇ ਦਾ ਇੰਤਜ਼ਾਰ ਹਾਲੇ ਵੀ ਜਾਰੀ ਹੈ। ਹਾਂਜੀ, ਅਗਲੀ ਖਬਰ ਵੀ ਅਮਰੀਕਾ ਤੋਂ ਤੁਹਾਡੀ ਰਸੋਈ ਨਾਲ ਜੁੜੀ ਆ। ਤੁਸੀਂ ਸੋਚਦੇ ਹੋਵੋਗੇ ਮੇਰੀ ਰਸੋਈ, ਸਾਡੀ ਕੜਾਹੀ, ਸਾਡਾ ਲਗਾਇਆ ਸਬਜ਼ੀ ਨੂੰ ਤੜਕਾ ਤੇ ਅਸੀਂ ਜੋ ਖਾਣਾ ਮਰਜ਼ੀ ਪਕਾਈਏ, ਸਾਡੀ ਮਰਜ਼ੀ। Trump ਨੇ ਕੀ ਅੰਬ ਲੈਣੇ ਆ ਸਾਡੀ ਰਸੋਈ ਤੋਂ? ਪਰ ਨਹੀਂ, ਥੋੜ੍ਹਾ ਜਿਹਾ ਸੀਰੀਅਸਲੀ ਹੁੰਦੇ ਆ ਭਾਈ ਸਾਹਿਬ, ਜੇ ਇਹ ਸੋਚੀ ਸੋਚ ਕੇ ਬੈਠੇ ਹੋ ਤਾਂ ਹੁਣ ਥੋੜ੍ਹਾ ਜਿਹਾ ਸਾਵਧਾਨ ਹੋ ਜਾਓ।
ਸਿਰਫ ਉਹ ਤੁਹਾਡੀ ਰਸੋਈ ਦੇ ਭਾਂਡੇ ਹੀ ਨਹੀਂ, ਇਹ ਭਾਂਡੇ ਤੁਸੀਂ ਮੰਗਵਾਏ ਕਿੱਥੋਂ ਹੈ, ਖਰੀਦੇ ਕਿੱਥੋਂ ਨੇ, ਇਸ ਦਾ ਵੀ ਹੁਣ ਸਕੈਨ ਹੋ ਰਿਹਾ। ਯਾਨੀ ਕਿ ਲਗਭਗ ਕਈ ਸਾਡੇ ਭੈਣ ਭਰਾ ਐਸੇ ਹੁੰਦੇ ਆ ਜੋ ਕਿ ਇੰਡੀਆ ਤੋਂ ਕੜਾਹੀ, ਪਰਾਤ ਵਗੈਰਾ ਲਿਆਉਣ ਦੀ ਇੱਛਾ ਰੱਖਦੇ ਆ, ਸ਼ੌਕ ਵੀ ਰੱਖਦੇ ਆ। ਕੁਝ ਮੁਲਕਾਂ 'ਚ ਇਹ ਤਵੇ, ਪਰਾਤਾਂ, ਕੜਾਹੀਆਂ ਪੰਜਾਬ ਤੋਂ ਖਰੀਦ ਕੇ ਲੋਕੀ ਲੈ ਵੀ ਜਾਂਦੇ ਆ ਜਦੋਂ ਫਲਾਈਟ ਹੁੰਦੀ ਆ ਵਾਪਸੀ ਦੀ। ਹੁਣ ਅਮਰੀਕਾ ਦੇ ਵਿੱਚ ਇਹ ਬਿਲਕੁਲ ਨਹੀਂ ਚੱਲੇਗਾ। ਇਸ ਮੁੱਦੇ ਤੇ ਬਾਰੀਕੀ ਦੇ ਨਾਲ ਹੁਣ ਸਕੈਨਿੰਗ ਦੀ ਖਬਰ ਆ ਰਹੀ ਹੈ, ਯਾਨੀ ਕਿ ਤੁਹਾਡੀ ਰਸੋਈ ਦੇ ਉਹ ਭਾਂਡੇ ਜੋ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਬਣੇ। ਅਮਰੀਕਾ ਦੇ ਵੱਲੋਂ ਸਖਤ ਵਾਰਨਿੰਗ ਦਿੱਤੀ ਗਈ ਹੈ ਕਿ ਭਾਰਤੀ ਬਰਤਨਾਂ ਦੇ ਵਿੱਚੋਂ ਸੀਸਾ, ਲੈਡ ਨਿਕਲ ਰਿਹਾ ਹੈ। ਇਹ ਬਰਤਨ, ਉੱਨੀ ਬਰਤਨ ਹੈ ਜਿਹੜੇ ਤੁਰੰਤ ਕਹਿੰਦੇ ਕਿ ਸੁੱਟ ਦਿਓ। ਐਫ ਡੀ ਏ ਨੇ ਹੁਣ ਅਲਰਟ ਜਾਰੀ ਕੀਤਾ ਹੈ। ਕੜਾਹੀ ਤੋਂ ਤੜਕਾ, ਭਾਰਤ ਵਿੱਚ ਬਣੇ ਬਰਤਨ ਅਮਰੀਕਾ ਦੇ ਵਿੱਚ ਬੈਨ ਕੀਤੇ ਜਾ ਰਹੇ ਆ। ਅਮਰੀਕਾ ਦੀ ਐਫ ਡੀ ਏ ਨੇ ਵੱਡੀ ਚੇਤਾਵਨੀ ਜਾਰੀ ਕੀਤੀ ਹੈ ਕਿ ਉੱਨੀ ਕਿਸਮਾਂ ਦੇ ਬਰਤਨ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਭਾਰਤ ਵਿੱਚ ਬਣੇ ਆ, ਖਾਣੇ ਦੇ ਵਿੱਚ ਉਹ ਲੈਡ ਛੱਡ ਰਹੇ ਆ, ਯਾਨੀ ਕਿ ਸੀਸਾ। ਕੜਾਹੀਆਂ, ਤਵੇ, ਸੌਸਪੈਨ, ਬਰਾਸ ਦੇ ਬਰਤਨ ਤੇ ਟੈਸਟ ਤੋਂ ਬਾਅਦ ਪਤਾ ਲੱਗਾ ਕਿ ਇਹ ਸਿਹਤ ਦੇ ਲਈ ਬੜੇ ਖਤਰਨਾਕ ਨੇ। ਗਰਭਵਤੀ ਮਹਿਲਾਵਾਂ ਦੇ ਲਈ ਖਾਸ ਖਤਰਾ ਬਣ ਸਕਦਾ ਇਹਨਾਂ ਭਾਂਡਿਆਂ ਦੇ ਵਿੱਚ ਬਣਾਇਆ ਹੋਇਆ, ਪਕਾਇਆ ਹੋਇਆ ਫੂਡ। ਐਫ ਡੀ ਏ ਨੇ ਲੋਕਾਂ ਨੂੰ ਆਖਿਆ ਕਿ ਜੇ ਘਰ ਵਿੱਚ ਇਹ ਬਰਤਨ ਤੁਹਾਡੇ ਹੈਗੇ ਆ ਤਾਂ ਇਸ ਨੂੰ ਤੁਰੰਤ ਹਟਾ ਦਿੱਤਾ ਜਾਵੇ। ਇਹ ਬਰਤਨ California, Illinois, Maryland, New Jersey, New York ਤੇ ਵਾਸ਼ਿੰਗਟਨ ਡੀਸੀ ਦੇ ਕੁਝ ਰਿਟੇਲ ਸਟੋਰਾਂ ਦੇ ਵਿੱਚ ਵਿਕ ਰਹੇ ਨੇ, ਪਰ ਹੁਣ ਸਾਰੇ ਰਿਟੇਲਰਾਂ ਨੂੰ ਤੁਰੰਤ ਕਾਰਵਾਈ ਲਈ ਆਖਿਆ ਗਿਆ ਹੈ। ਸੋ ਤੁਸੀਂ ਵੀ ਦੇਖਿਓ ਕਿਤੇ ਤੁਹਾਡੀ ਰਸੋਈ ਦੇ ਵਿੱਚ ਇੰਡੀਆ ਮੇਡ ਭਾਂਡੇ ਹੈ। ਜੇ ਹੈ ਨੇ ਤਾਂ ਤੁਹਾਨੂੰ ਹੁਣ ਸੁਚੇਤ ਹੋਣ ਦੀ ਲੋੜ ਹੈ। ਇਸ ਦੇ ਨਾਲ ਹੀ ਦਿਓ ਇਜਾਜ਼ਤ, ਬਾਕੀ ਅਪਡੇਟ ਲੈ ਕੇ ਜਲਦੀ ਮਿਲਦੇ ਹਾਂ। ਹੱਸਦੇ ਵਸਦੇ ਰਹੋ, ਜ਼ਿੰਦਗੀ ਜ਼ਿੰਦਾਬਾਦ।